ਸਿੱਖ ਕੌਮ ਦੀ ਹੋਂਦ ਨੂੰ ਖਤਮ ਕਰਨ ਲਈ ਵਿਧਾਨ 'ਚ ਧਾਰਾ ਵੀਹ ਲਾਈ, ਆਪਾਂ ਨੂੰ ਸਾਰਿਆਂ ਨੂੰ ਪਤਾ। ਜਿਹੜਾ ਮੁੱਖ ਕਾਰਨ ਸੀਗਾ ਤੀਸਰੇ ਵੱਡੇ ਘੱਲੂਘਾਰੇ ਦਾ ਕਿ ਸਰਕਾਰ ਨੇ ਕਿਹਾ ਕਿ ਸਿੱਖਾਂ ਦੀ ਵੱਖਰੀ ਕੋਈ ਹੋਂਦ ਨਹੀਂ ਹੈ, ਔਰ ਉਸੇ ਵੇਲੇ ਥੋੜ੍ਹਿਆਂ ਦਿਨਾਂ ਦੇ ਬਾਅਦ ਹੀ ਵੱਲਭ ਭਾਈ ਪਟੇਲ ਨੇ ਉਲਟਾ ਇੱਕ ਸਰਕੂਲਰ ਜਾਰੀ ਕੀਤਾ ਕਿ ਸਿੱਖ ਜਰਾਇਮ ਪੇਸ਼ਾ ਕੌਮ ਆ, ਔਰ ਉਹਦੇ ਜਿਹੜੇ ਲਫ਼ਜ਼ ਲਿਖੇ ਗਏ ਜਿਨ੍ਹਾਂ ਨੇ ਹਿੰਦੂਆਂ ਦੇ ਸਿੱਖਾਂ 'ਚ ਸੇਹ ਦਾ ਤੱਕਲਾ ਗੱਡਿਆ, ਉਹ ਇਹ ਸੀ ਕਿ ਸਿੱਖ ਜਿਹੜੇ ਆ ਇਹ ਝਗੜਾਲੂ ਲੋਕ ਆ, ਜਰਾਇਮ ਪੇਸ਼ਾ ਲੋਕ ਆ, ਇਹਨਾਂ ਕੋਲੋਂ ਸ਼ਾਂਤੀ ਪਸੰਦ ਹਿੰਦੂਆਂ ਨੂੰ ਖਤਰਾ ਹੈ। ਔਰ ਇੱਕ ਪ੍ਰਭਾਵ ਬਣਾ ਦਿੱਤਾ ਗਿਆ ਕਿ ਜੇ ਸੈਂਟਰ ਹਿੰਦੂਆਂ ਦੀ ਮਦਦ ਨਾ ਕਰੇ ਤੇ ਜਿਹੜੇ ਸਿੱਖ ਹੈ ਤੇ ਹਿੰਦੂਆਂ ਨੂੰ ਕੱਚੇ ਨੂੰ ਖਾ ਜਾਣਗੇ। ਇਹ ਬਹੁਤ ਗਲਤ ਨੈਰੇਟਿਵ ਸੀ, ਪਰ ਸਿਰਜਿਆ ਗਿਆ। ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੇ ਜਦੋਂ ਇਹ ਮਹਿਸੂਸ ਕੀਤੀ ਗੱਲ, ਇਹ ਗੱਲ ਸ਼ੁਰੂ ਕਿੱਥੋਂ ਹੁੰਦੀ ਕਿ ਉਹਨਾਂ ਦੀ ਪਲੈਨਿੰਗ ਇੱਕ ਦਿਨ ਦੀ ਨਹੀਂ ਸੀ। ਜਦੋਂ ਕਿਸੇ ਕੌਮ ਨੂੰ ਖਤਮ ਕਰਨਾ, ਉਹਨਾਂ ਨੂੰ ਉਹਦੇ ਕੌਮ ਦਾ ਸਿਧਾਂਤ ਪਹਿਲਾਂ ਪਤਾ ਹੁੰਦਾ ਕਿ ਕਿੱਦਾਂ ਖਤਮ ਕੀਤੀ ਜਾ ਸਕਦੀ ਹੈ ਔਰ ਕਿੱਦਾਂ ਉਹਨਾਂ ਦੀ ਯੋਜਨਾ ਕੀ ਬਣੀ ਕਿ ਦੋ ਗੱਲਾਂ ਇਹਨਾਂ 'ਚ, ਗੁਰੂ ਗ੍ਰੰਥ ਤੇ ਗੁਰੂ ਪੰਥ। ਗੁਰੂ ਗ੍ਰੰਥ ਦੀ ਗੁਰੂ ਪਦਵੀ ਨੂੰ ਖਤਮ ਕਰੋ ਤੇ ਪੰਥ ਦੀ ਗੁਰੂ ਪਦਵੀ ਨੂੰ ਜਿਹੜਾ ਉਹ ਖਤਮ ਕਰੋ। ਇਹ ਜਿਹੜਾ ਉੱਨੀ ਸੌ ਅਠੱਤਰ 'ਚ ਜਿੱਥੋਂ ਗੱਲ ਸ਼ੁਰੂ ਹੁੰਦੀ ਹੈ, ਉੱਨੀ ਸੌ ਅਠੱਤਰ 'ਤੇ ਜਿਹੜਾ ਨਿਰੰਕਾਰੀਆਂ ਦਾ ਹਮਲਾ ਸੀ ਜਾਂ ਕਰਵਾਇਆ ਗਿਆ, ਉਹ ਗੁਰੂ ਗ੍ਰੰਥ ਸਾਹਿਬ ਦੀ ਗੁਰੂ ਪਦਵੀ 'ਤੇ ਹਮਲਾ ਸੀ। ਉਹ ਇੰਨੀ ਕੁ ਗੱਲ ਨਹੀਂ ਸੀ ਵੀ ਨਿਰੰਕਾਰੀਆਂ ਨੇ ਜਾ ਕੇ ਤੇ ਉੱਥੇ ਪ੍ਰੋਗਰਾਮ ਕੀਤਾ ਜਾਂ ਕਰਵਾਇਆ ਗਿਆ। ਉਹ ਪਹਿਲਾ ਉੱਨੀ ਸੌ ਅਠੱਤਰ ਤੋਂ ਗੱਲ ਸ਼ੁਰੂ ਹੁੰਦੀ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਗੁਰੂ ਪਦਵੀ 'ਤੇ ਹਮਲਾ। ਉਦੋਂ ਬਾਅਦ ਲਗਾਤਾਰ ਉਸ ਹਮਲੇ ਨੂੰ ਬੇਅਦਬੀ ਬਣਾ ਤਾ, ਜਿਹੜੀ ਅੱਜ ਤੱਕ ਆਪਾਂ ਇਹ ਕਹਿੰਦੇ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ। ਜਦੋਂ ਉੱਨੀ ਸੌ ਅਠੱਤਰ 'ਤੇ ਤੇਰ੍ਹਾਂ ਸਿੰਘ ਵੀ ਸ਼ਹੀਦ ਹੋ ਗਏ, ਕਈ ਜ਼ਖਮੀ ਵੀ ਹੋਏ। ਉੱਨੀ ਸੌ ਅਠੱਤਰ ਤੋਂ ਬਾਅਦ ਲਗਾਤਾਰ ਉਹਨਾਂ ਨੇ ਆਪਣੀ ਪਲੈਨਿੰਗ ਇਹ ਰੱਖੀ ਕਿ ਹੁਣ ਜੇ ਗੁਰੂ ਗ੍ਰੰਥ ਸਾਹਿਬ ਦੀ ਗੁਰੂ ਪਦਵੀ 'ਤੇ ਹਮਲਾ ਕੀਤਾ ਤੇ ਗੁਰੂ ਪੰਥ 'ਤੇ ਵੀ ਹੋਣਾ ਚਾਹੀਦਾ। ਉਹਦੇ ਲਈ ਉਹਨਾਂ ਨੂੰ ਚਾਹੀਦਾ ਸੀ ਜਿਹਨੂੰ ਆਪਾਂ ਕਹਿੰਦੇ ਹਾਂ ਸਾਮ ਦਾਮ ਡੰਡ ਭੇਦ, ਇਹ ਚਾਰ ਚੀਜ਼ਾਂ ਵਰਤਦੇ ਆ। ਸਾਮ ਹੁੰਦਾ ਕਿ ਅਗਲੇ ਨੂੰ ਆਪਣੇ ਨਾਲ ਰਲਾ ਲਓ, ਦਾਮ ਹੁੰਦਾ ਇਹਨੂੰ ਖਰੀਦ ਲਓ, ਡੰਡ ਹੁੰਦਾ ਕਿ ਤੇ ਅੱਤਿਆਚਾਰ ਇੰਨਾ ਕਰਿਓ ਕਿ ਖੁਦ ਹੀ ਸਾਡੇ ਨਾਲ ਰਲ ਜਾਏ, ਤੇ ਭੇਦ ਹੁੰਦਾ ਕਿ ਇਹਨਾਂ ਨੂੰ ਆਪਸ ਵਿੱਚ ਹੀ ਪਾੜ ਦਿਓ। ਇਹ ਚਾਰੇ ਹੀ ਜਿਹੜੇ ਦਾਅ ਆ ਇਹ ਸਿੱਖ ਕੌਮ 'ਤੇ ਵਰਤੇ ਗਏ। ਔਰ ਚਿੰਨ੍ਹ ਇਹਨਾਂ ਦਾ ਹੈੱਡ ਜਿਹੜਾ ਬਣਿਆ ਉਹ ਬਣਿਆ ਪ੍ਰਕਾਸ਼ ਸਿੰਘ ਬਾਦਲ। ਮੈਂ ਸਿਰਫ ਇਹ ਕਰਨ ਲੱਗਾ ਕਿ ਉਹਨਾਂ ਨੇ ਸਮਝੋ ਕਿ ਗੁਰੂ ਗ੍ਰੰਥ ਸਾਹਿਬ ਦੀ ਗੁਰੂ ਪਦਵੀ ਖਤਮ ਕਰਨ ਲਈ ਤੇ ਮੁੜ ਕੇ ਪੰਥ ਦੀ ਜਿਹੜਾ ਵਜੂਦ ਆ ਉਹ ਖਤਮ ਕਰਨ ਲਈ ਇਹ ਸਰਕਾਰ ਪ੍ਰਕਾਸ਼ ਸਿੰਘ ਬਾਦਲ ਨੇ ਜਦੋਂ ਸ਼੍ਰੋਮਣੀ ਅਕਾਲੀ ਦਲ ਤੋਂ ਪੰਜਾਬੀ ਪਾਰਟੀ ਬਣਾਈ ਹੈ, ਉਹਦਾ ਸਪਸ਼ਟ ਮਤਲਬ ਇਹ ਨਿਕਲਦਾ ਸੀ ਕਿ ਇਹਨਾਂ ਨੇ ਪੰਥ ਨੂੰ ਬੇਦਾਵਾ ਦੇ ਕੇ ਪੰਥ ਦਾ ਵਜੂਦ ਖਤਮ ਕਰ ਦਿੱਤਾ।